ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ, ਜਿਹਦੀ ਪ੍ਰਧਾਨਗੀ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ ਨੇ ਕੀਤੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਉਹ ਵੀ ਹਾਜ਼ਰ ਹੋਏ ਆ। ਬਾਕੀ ਵੀ ਵਰਕਿੰਗ ਕਮੇਟੀ ਦੇ ਸਾਰੇ ਮੈਂਬਰ ਜਿਹੜੇ ਆ ਉਹ ਉਹਦੇ ਵਿੱਚ ਹਾਜ਼ਰ ਹੋਏ ਸੀ। ਸਭ ਤੋਂ ਪਹਿਲਾਂ ਤੇ ਸਾਬਕਾ ਐਡਵੋਕੇਟ ਜਨਰਲ ਸਰਦਾਰ ਹਰਦੇਵ ਸਿੰਘ ਜੀ ਮੱਤੇਵਾਲ ਸਾਹਿਬ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਸਮੇਂ ਬੜੇ ਕਾਬਲ ਐਡਵੋਕੇਟ ਜਨਰਲ ਰਹੇ, ਉਹਨਾਂ ਦੇ ਵਿਛੋੜਾ ਦੇ ਜਾਣ ਕਰਕੇ ਸ਼ੋਕ ਮਤਾ ਪਾਸ ਕਰਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਅਰਦਾਸ ਵੀ ਕੀਤੀ ਗਈ, ਪਰਿਵਾਰ ਦੇ ਨਾਲ ਹਮਦਰਦੀ ਵੀ ਪ੍ਰਗਟ ਕੀਤੀ ਗਈ। ਇੱਕ ਜਿਹੜਾ ਸਭ ਤੋਂ ਵੱਡਾ ਇਸ ਵੇਲੇ ਭਖਵਾਂ ਮੁੱਦਾ ਪੰਜਾਬ ਦਾ ਕਿ ਇੱਕ ਵੱਡੀ ਸਾਜ਼ਿਸ਼ ਪਿਛਲੇ ਡੇਢ ਦਹਾਕੇ ਤੋਂ ਪੰਜਾਬ ਦੇ ਵਿੱਚ ਚੱਲ ਰਹੀ ਹੈ, ਜਿਹਦਾ ਮਕਸਦ ਪੰਜਾਬ ਦੀ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਉਹਨੂੰ ਡਿਸਟਰਬ ਕਰਨ ਦਾ। ਪਹਿਲਾਂ ਉਸੇ ਸਾਜ਼ਿਸ਼ ਤਹਿਤ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਔਰ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਭੜਕਾ ਕੇ ਤੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰਨ ਵਾਸਤੇ ਬੜੀਆਂ ਵੱਡੀਆਂ ਸਾਜ਼ਿਸ਼ਾਂ ਰਚੀਆਂ ਗਈਆਂ ਔਰ ਉਹਦੇ ਰਾਜਨੀਤਿਕ ਲਾਹੇ ਲੈਣ ਵਾਸਤੇ ਵੀ ਬਹੁਤ ਕੁਝ ਉਸ ਵੇਲੇ ਕੀਤਾ ਗਿਆ, ਪਰ ਉਹ ਸਾਜ਼ਿਸ਼ਾਂ ਅੱਜ ਵੀ ਉਸੇ ਤਰੀਕੇ ਜਾਰੀ ਹੈ। ਪਹਿਲਾਂ ਧਾਰਮਿਕ ਭਾਵਨਾਵਾਂ ਭੜਕਾ ਕੇ ਕੰਮ ਸ਼ੁਰੂ ਕੀਤਾ ਗਿਆ ਸੀ, ਅੱਜ ਸਮਾਜਿਕ ਤੌਰ ਤੇ ਵੰਡੀਆਂ ਪਾਉਣ ਵਾਸਤੇ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਛੱਬੀ ਜਨਵਰੀ ਨੂੰ ਬਹੁਤ ਘਿਨਾਉਣੀ ਘਟਨਾ ਘਟੀ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ, ਜਿਹੜੇ ਸੰਵਿਧਾਨ ਦੀ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸਨ ਔਰ ਜਿਨ੍ਹਾਂ ਦੀ ਮਿਹਨਤ ਸਦਕਾ ਸਾਰੇ ਦੇਸ਼ ਵਾਸੀਆਂ ਨੂੰ ਇੱਕ ਬਹੁਤ ਵਧੀਆ ਸੰਵਿਧਾਨ ਮਿਲਿਆ ਔਰ ਖਾਸ ਤੌਰ ਤੇ ਦਲਿਤ ਵਰਗ ਦੇ ਸਨਮਾਨ ਵਾਸਤੇ ਉਹਨਾਂ ਨੇ ਜੋ ਕੁਝ ਕਰ ਦਿੱਤਾ ਉਹਨੂੰ ਅੱਖਰਾਂ ਦੇ ਵਿੱਚ ਬਿਆਨ ਕਰਨਾ ਵੀ ਔਖਾ। ਉਸ ਮਹਾਨ ਸ਼ਖਸੀਅਤ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਬੁੱਤ ਲੱਗਿਆ ਸੀ, ਉਹਦੇ ਉੱਪਰ ਪੌੜੀ ਲਾ ਕੇ ਚੜ੍ਹ ਕੇ ਹਥੌੜਿਆਂ ਦੇ ਨਾਲ ਜਿਸ ਤਰੀਕੇ ਹਮਲਾ ਕੀਤਾ ਗਿਆ, ਉਹਨਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਨਾਲ ਸਾਰੇ ਦੇਸ਼ ਵਾਸੀਆਂ ਦੀਆਂ ਭਾਵਨਾਵਾਂ ਜਿਹੜੀਆਂ ਉਹਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ। ਇਸ ਕਰਕੇ ਵਰਕਿੰਗ ਕਮੇਟੀ ਨੇ ਮਤਾ ਪਾਸ ਕਰਕੇ ਉਹ ਸਾਰੀ ਘਿਨਾਉਣੀ ਸਾਜ਼ਿਸ਼ ਨੂੰ ਕੰਡੈਮ ਵੀ ਕੀਤਾ ਔਰ ਇਹਦੇ ਵਾਸਤੇ ਉੱਚ ਪੱਧਰੀ ਜੁਡੀਸ਼ੀਅਲ ਜਾਂਚ ਦੀ ਮੰਗ ਵੀ ਜਿਹੜੀ ਆ ਉਹ ਕੀਤੀ ਗਈ ਆ, ਕਿਉਂਕਿ ਇਕੱਲਾ ਉਹ ਵਿਅਕਤੀ ਨਹੀਂ ਕਰਨ ਵਾਲਾ, ਇਹਦੇ ਪਿੱਛੇ ਕੋਈ ਬੜੀ ਵੱਡੀ ਸਾਜ਼ਿਸ਼ ਹੈ। ਉਹ ਸਾਜ਼ਿਸ਼ ਐਕਸਪੋਜ਼ ਕਰਨੀ ਜਿਹੜੀ ਆ ਉਹ ਜ਼ਰੂਰੀ ਹੈ। ਉਹ ਤਾਂ ਹੀ ਹੋ ਸਕਦੀ ਹੈ ਕਿ ਜੇ ਜੁਡੀਸ਼ੀਅਲ ਲੈਵਲ ਦੇ ਉੱਤੇ ਉੱਚ ਪੱਧਰੀ ਜਾਂਚ ਹੋਵੇ। ਔਰ ਦੂਜਾ ਜਿਹੜਾ ਉਸ ਘਟਨਾ ਨੇ ਜਿਹੜੀ ਸਰਕਾਰ ਦੇ ਸੁਰੱਖਿਆ ਦੇ ਪੋਲ ਖੋਲ੍ਹਿਆ ਕਿ ਇਹ ਸਰਕਾਰ ਅਮਨ ਤੇ ਕਾਨੂੰਨ ਮੇਨਟੇਨ ਕਰਨ ਦੀ ਜਿਹੜੀ ਸੰਵਿਧਾਨਿਕ ਜ਼ਿੰਮੇਵਾਰੀ ਹੈ ਉਹਦੇ ਵਿੱਚ ਲਗਾਤਾਰ ਫੇਲ ਹੋ ਰਹੀ, ਕਿ ਦਿਨ ਦਿਹਾੜੇ ਇਹੋ ਜਿਹੇ ਜਿਹੜਾ ਸਭ ਤੋਂ ਮਹੱਤਵਪੂਰਨ ਚੌਂਕ ਹੈ ਉੱਥੇ ਇਸ ਤਰੀਕੇ ਦੀ ਘਟਨਾ ਦਾ ਵਾਪਰ ਜਾਣਾ, ਉਹਨੂੰ ਜਿਹੜਾ ਰੋਕ ਨਾ ਸਕਣਾ, ਇਹਦੇ ਨਾਲ ਜਿਹੜੇ ਵੀ ਅਧਿਕਾਰੀ ਦੋਸ਼ੀ ਨੇ ਇਹਦੇ ਵਾਸਤੇ ਅਣਗਹਿਲੀ ਵਾਸਤੇ ਉਹਨਾਂ ਵੀ ਸਾਰਿਆਂ ਦੀ ਜਾਂਚ ਹੋ ਕੇ ਤੇ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕਰਕੇ ਨਿਯਮਾਂ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ। ਇਸ ਕਰਕੇ ਇੱਕ ਤਾਂ ਸਭ ਤੋਂ ਮੇਨ ਜਿਹੜਾ ਮਕਸਦ ਸੀ ਅੱਜ ਦੀ ਵਰਕਿੰਗ ਕਮੇਟੀ ਦਾ, ਉਹ ਉਸ ਘਟਨਾ ਦੇ ਸਬੰਧ ਦੇ ਵਿੱਚ ਵਿਚਾਰ ਵਟਾਂਦਰਾ ਕਰਨਾ ਸੀ। ਔਰ ਦੂਜਾ ਅਸੀਂ ਪਹਿਲਾਂ ਵੀ ਤੁਹਾਡੇ ਨਾਲ ਸਾਂਝਾ ਕੀਤਾ ਸੀ ਔਰ ਇੱਕ ਉੱਚ ਪੱਧਰੀ ਵਫਦ ਚੀਫ ਕਮਿਸ਼ਨਰ ਗੁਰਦੁਆਰਾ ਚੋਣਾਂ ਨੂੰ ਵੀ ਆਪ ਜਾ ਕੇ ਮਿਲਿਆ ਸੀ, ਜਿਹਦੇ ਚ ਧਾਮੀ ਸਾਹਿਬ ਆਪ ਵੀ ਬਤੌਰ ਪ੍ਰਧਾਨ ਉੱਚ ਸ਼ਾਮਲ ਸੀ, ਭੁੰਦੜ ਸਾਹਿਬ ਵੀ ਗਏ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੀ, ਬਾਕੀ ਵੀ ਕੋਈ ਦਸ ਗਿਆਰਾਂ ਸਾਡੇ ਸੀਨੀਅਰ ਲੀਡਰਾਂ ਦਾ ਡੈਲੀਗੇਸ਼ਨ ਗੁਰਦੁਆਰਾ ਚੋਣ ਕਮਿਸ਼ਨ ਕੋਲੇ ਚੱਲ ਕੇ ਗਿਆ ਸੀ। ਉੱਥੇ ਅਸੀਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਇਹਦੇ ਵਿੱਚ ਵੱਡੇ ਪੱਧਰ ਤੇ ਗੈਰ ਸਿੱਖ ਵੋਟਾਂ ਜਿਹੜੀਆਂ ਦਰਜ ਹੋ ਰਹੀਆਂ ਔਰ ਜਾਲੀ ਵੋਟਾਂ ਦਰਜ ਹੋ ਰਹੀਆਂ। ਔਰ ਇੱਕ ਹੋਰ ਗੱਲ ਹੈ ਕਿ ਬਿਨਾਂ ਸਿੰਘ ਤੇ ਕੌਰ ਦੇ ਉੱਥੇ ਵੋਟਾਂ ਦਰਜ ਹੋ ਰਹੀਆਂ, ਜਿਹੜਾ ਕਿ ਸਾਡੇ ਸਿੱਖ ਧਰਮ ਦੇ ਜਿਹੜੇ ਸਾਡੇ ਬੁਨਿਆਦੀ ਅਸੂਲ ਹੈ, ਜਿਹੜੀ ਸਿੱਖ ਰਹਿਤ ਮਰਿਆਦਾ, ਇਹ ਅਸੀਂ ਉਸ ਦਿਨ ਵੀ ਗੁਰਦੁਆਰਾ ਚੋਣ ਕਮਿਸ਼ਨ ਨੂੰ ਵੀ ਦੇ ਕੇ ਆਏ ਸੀ ਕਿ ਸਾਡੀ ਜਿਹੜੀ ਸਿੱਖ ਰਹਿਤ ਮਰਿਆਦਾ, ਇਸ ਤੋਂ ਵੱਡਾ ਸਾਡੇ ਵਾਸਤੇ ਹੋਰ ਕੋਈ ਨਹੀਂ ਡਾਕੂਮੈਂਟ ਹੈ ਜਿਹੜੀ ਸਾਰੇ ਪੰਥ ਨੇ ਪ੍ਰਵਾਨ ਕੀਤੀ ਹੋਈ ਹੈ। ਔਰ ਇਹਦੇ ਵਿੱਚ ਵੀ ਲਿਖਿਆ ਕਿ ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਵੇ। ਇਹ ਜਿਹੜਾ ਜਨਮ ਤੇ ਨਾਮਕਰਨ ਸੰਸਕਾਰ ਸਿੱਖ ਪਰਿਵਾਰਾਂ ਦੇ ਕਿਸ ਤਰ੍ਹਾਂ ਹੋਣੇ ਆ, ਇਹ ਉਸ ਦਿਨ ਇਹਦੀਆਂ ਕਾਪੀਆਂ ਅਸੀਂ ਜਿਹੜੇ ਆ ਕਮਿਸ਼ਨਰ ਸਾਹਿਬ ਨੂੰ ਵੀ ਦੇ ਕੇ ਆਏ ਸੀ।
ਕਿ ਜੇ ਸਾਡੇ ਧਰਮ ਦੀ ਇਲੈਕਸ਼ਨ ਹੈ ਔਰ ਸਾਡੇ ਧਰਮ ਦਾ ਇੱਕ ਬੁਨਿਆਦੀ ਅਸੂਲ ਹੈ ਕਿ ਜੇ ਬੱਚਾ ਪੈਦਾ ਹੋਣਾ ਤੇ ਗੁਰੂ ਗ੍ਰੰਥ ਸਾਹਿਬ ਤੋਂ ਵਾਕ ਲੈ ਕੇ ਪਹਿਲੇ ਅੱਖਰ ਦੇ ਉੱਤੇ ਨਾਮ ਰੱਖਿਆ ਜਾਂਦਾ, ਫਿਰ ਅਰਦਾਸ ਹੁੰਦੀ ਹੈ ਤੇ ਹਦਾਇਤ ਹੈ ਕਿ ਪਿੱਛੇ ਸਿੰਘ ਤੇ ਕੌਰ ਲਾਉਣਾ, ਤੇ ਜਿਹੜਾ ਇਸ ਚੀਜ਼ ਨੂੰ ਮੰਨਦਾ ਹੀ ਨਹੀਂ ਤੇ ਉਹਨੂੰ ਤੁਸੀਂ ਸਿੱਖਾਂ ਦੇ ਪਰਿਵਾਰਾਂ 'ਚ ਸ਼ਾਮਲ ਕਿੱਦਾਂ ਕਰ ਲਿਆ? ਕਿਉਂਕਿ ਕਾਨੂੰਨ ਹੁੰਦੇ ਆ ਜਿਹੜੇ ਧਰਮ ਦੇ ਸਾਡੇ ਬੁਨਿਆਦੀ ਅਸੂਲ ਹੁੰਦੇ ਆ, ਉਹ ਕੋਈ ਕਾਨੂੰਨ ਚੇਂਜ ਨਹੀਂ ਕਰ ਸਕਦਾ। ਇਸ ਕਰਕੇ ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹਨੂੰ ਸੋਧਣ ਵਾਸਤੇ ਹਾਲੇ ਕੋਈ ਕਦਮ ਜਿਹੜਾ ਚੁੱਕਿਆ ਜਾਣਾ ਚਾਹੀਦਾ ਸੀ, ਉਹ ਹਾਲੇ ਗੁਰਦੁਆਰਾ ਕਮਿਸ਼ਨਰ ਚੋਣਾਂ ਵੱਲੋਂ ਨਹੀਂ ਚੁੱਕਿਆ ਗਿਆ। ਇਸ ਗੱਲ ਦਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜੀ ਦਾਅਵੇ ਤੇ ਇਤਰਾਜ਼ ਦੀ ਮਿਤੀ ਹੈ ਉਹਦੇ 'ਚ ਵਾਧਾ ਕਰ ਦਿੱਤਾ, ਉਹ ਚੰਗੀ ਗੱਲ। ਪਰ ਬੇਸਿਕ ਚੀਜ਼ ਹੈ ਕਿ ਜਾਲੀ ਵੋਟਾਂ, ਬਿਨਾਂ ਫੋਟੋ ਤੋਂ ਵੋਟਾਂ ਪਹਿਚਾਣ ਕਿੱਦਾਂ ਕਰੋਗੇ? ਪਹਿਲਾਂ ਜਿਹੜਾ ਇੰਨਾ ਜ਼ੋਰ ਲਾਇਆ ਸਾਡੇ ਵਰਕਰਾਂ ਨੇ, ਕੱਲੇ ਕੱਲੇ ਨੇ ਘਰਾਂ ਤੋਂ ਜਾ ਕੇ ਫੋਟੋ ਬਜ਼ੁਰਗਾਂ ਦੀਆਂ, ਬੀਬੀਆਂ ਦੀਆਂ ਇਕੱਠੀਆਂ ਕਰਕੇ ਫਾਰਮਾਂ ਤੇ ਲਾ ਕੇ ਭੇਜੀਆਂ, ਤੇ ਉਹ ਫੋਟੋ ਜਿਹੜੀਆਂ ਲਾ ਕੇ ਭੇਜੀਆਂ ਉਹ ਤਾਂ ਫਾਰਮ ਲੱਭਦੇ ਨਹੀਂ। ਤੇ ਹੁਣ ਕਹਿੰਦੇ ਜੀ ਬਿਨਾਂ ਫੋਟੋ ਤੋਂ ਹੀ, ਕਿਉਂਕਿ ਇਸ ਤਰ੍ਹਾਂ ਦੀਆਂ ਵੋਟਾਂ ਜਿਹੜੀਆਂ ਉਹ ਦਰਜ ਕਰਨੀਆਂ ਸੀ, ਇਸ ਕਰਕੇ ਇਹਦਾ ਜਿਹੜਾ ਹੈਗਾ ਉਹ ਸਾਰਾ ਜਿਹੜਾ ਉਹ ਸਾਡਾ ਬਹੁਤ ਵੱਡਾ ਇੱਕ ਚਿੰਤਾ ਸੀ। ਇਹ ਅੱਜ ਅਸੀਂ ਗੁਰਦੁਆਰਾ ਕਮਿਸ਼ਨਰ ਨੂੰ ਦੁਬਾਰਾ ਮਤਾ ਪਾਸ ਕਰਕੇ ਭੇਜ ਰਹੇ ਹਾਂ ਕਿ ਇਹ ਜਿਹੜੇ ਸਾਡੇ ਬੁਨਿਆਦੀ ਅਸੂਲ ਆ, ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ, ਇਹਦਾ ਪਾਲਣ ਜਿਹੜਾ ਗੁਰਦੁਆਰਾ ਵੋਟਾਂ ਦੇ ਵਿੱਚ ਕਰਵਾਇਆ ਜਾਵੇ। ਇੱਕ ਅੱਜ ਭਰਤੀ ਦੀ ਵੀ ਸਾਰੀ ਵਰਕਿੰਗ ਕਮੇਟੀ ਨੇ ਸਮੀਖਿਆ ਕੀਤੀ ਹੈ। ਮੈਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਪਿਛਲੀ ਵਰਕਿੰਗ ਕਮੇਟੀ ਨੇ ਪ੍ਰਵਾਨਗੀ ਦਿੱਤੀ ਸੀ ਪੱਚੀ ਹਜ਼ਾਰ ਕਾਪੀ ਛਪਾਉਣ ਦੀ। ਪੱਚੀ ਹਜ਼ਾਰ ਕਾਪੀ ਦਾ ਮਤਲਬ ਪੱਚੀ ਲੱਖ ਮੈਂਬਰਸ਼ਿਪ, ਕਿਉਂਕਿ ਇੱਕ ਕਾਪੀ 'ਚ ਸੌ ਮੈਂਬਰ ਹੁੰਦਾ, ਤੇ ਉਹ ਅਸੀਂ ਟੀਚਾ ਰੱਖਿਆ ਸੀ ਇੰਨੀ ਕਾਪੀ ਛਪਾਉਣ ਦਾ। ਪਰ ਅੱਜ ਸਾਨੂੰ ਵਰਕਿੰਗ ਕਮੇਟੀ ਦੇ ਵਿੱਚ ਦੁਬਾਰਾ ਪ੍ਰਵਾਨਗੀ ਲੈਣੀ ਪਈ ਆ ਦਸ ਹਜ਼ਾਰ ਹੋਰ ਕਾਪੀ ਦੀ, ਕਿਉਂਕਿ ਚੌਵੀ ਹਜ਼ਾਰ ਚਾਰ ਸੌ ਚਾਲੀ ਕਾਪੀਆਂ ਜਿਹੜੀਆਂ ਕੱਲ੍ਹ ਤੱਕ ਇਸ਼ੂ ਹੋ ਗਈਆਂ, ਤੇ ਅੱਜ ਵੀ ਕੋਈ ਸੱਜਣ ਕਾਪੀਆਂ ਮੰਗਦੇ ਸੀ, ਅੱਜ ਸਾਡੇ ਕੋਲ ਹੈ ਨਹੀਂ ਸੀ, ਅਸੀਂ ਉਹਨਾਂ ਨੂੰ ਕਿਹਾ ਕਿ ਦੋ ਕੁ ਦਿਨਾਂ ਬਾਅਦ ਦਿਆਂਗੇ। ਇਹ ਜ਼ਿਲ੍ਹਾ ਵਾਈਜ਼ ਸਾਰੀ ਅੱਜ ਇਹ ਵੇਰਵਾ ਜਿਹੜਾ ਇਹ ਸਾਰਾ ਅੱਜ ਅਸੀਂ ਪੂਰੀ ਵਰਕਿੰਗ ਕਮੇਟੀ ਦੇ ਕੋਲੇ ਜਿਹੜਾ ਉਹ ਸਾਂਝਾ ਕੀਤਾ ਕਿ ਇਹ ਜਿਹੜੀ ਸਾਡੀ ਆ, ਅਸੀਂ ਇਹਦੇ ਵਾਸਤੇ ਹੋਰ ਜਿਹੜੀ ਆ ਉਹ ਪ੍ਰਵਾਨਗੀ ਜਿਹੜੀ ਆ ਉਹ ਦਸ ਹਜ਼ਾਰ ਦੀ ਜਿਹੜੀ ਆ ਉਹ ਲਈ ਆ। ਸੋ ਮੁੱਖ ਤੌਰ ਦੇ ਉੱਤੇ ਸਾਡੇ ਇਹ ਜਿਹੜੇ ਅੱਜ ਦੇ ਮੇਨ ਦੋ ਗੱਲਾਂ ਤੇ ਫੋਕਸ ਸੀ, ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਤੇ, ਇੱਕ ਡਾਕਟਰ ਅੰਬੇਦਕਰ ਸਾਹਿਬ ਦੀ ਜਿਹੜੀ ਇਨਸੀਡੈਂਟ ਹੋਈ, ਔਰ ਤੀਸਰਾ ਜਿਹੜੀ ਭਰਤੀ ਹੈ ਸਾਰੀ ਉਹਦੀ ਸਾਰੀ ਦੀ ਪ੍ਰਕਿਰਿਆ ਦੀ ਜਿਹੜੀ ਹੈ ਉਹ ਸਮੀਖਿਆ ਕਰਕੇ ਉਹ ਰਿਪੋਰਟ ਮੈਂ ਵਰਕਿੰਗ ਕਮੇਟੀ ਦੇ ਮੈਂਬਰਾਂ ਤੋਂ ਵੀ ਲਈ ਹੈ ਔਰ ਸਾਰੀ ਜਿਹੜੀ ਜਾਣਕਾਰੀ ਅਸੀਂ ਉਹਨਾਂ ਨਾਲ ਵੀ ਸਾਂਝੀ ਕੀਤੀ ਹੈ।